ਨਹੀਂ ਹੈ ਜੀ, ਇਹ ਚੁਕੰਦਰ ਵਰਗੀ ਤੁਹਾਨੂੰ ਗਾਜਰ ਦਿਖ ਰਹੀ ਹੈ ਪਰਪਲ ਰੰਗ ਦੀ। ਇਹਦੇ ਵਿੱਚ ਅਸੀਂ ਐਕਚੁਅਲੀ ਇਹਦੇ ਚ ਦੋ ਰੰਗ ਹੈਗੇ ਆ। ਇਹਦੇ ਚ ਔਰੇਂਜ ਰੰਗ ਵੀ ਹੈਗਾ, ਤੁਸੀਂ ਦੇਖ ਰਹੇ ਹੋ, ਤੇ ਦੂਜਾ ਇਹਦੇ ਚ ਪਰਪਲ ਰੰਗ ਵੀ ਹੈ। ਜਿਵੇਂ ਆਮ ਤੌਰ ਤੇ ਕਈ ਵਾਰ ਕਹਿ ਦਿੰਦੇ ਆ ਲੋਕੀ ਵੀ ਜਿਹੜੀ ਕਾਲੀ ਗਾਜਰ ਹੈ ਉਹਨੂੰ ਖਾਣ 'ਚ ਲੋਕਾਂ ਨੂੰ ਜਿਵੇਂ ਕਹਿ ਲਓ ਵੀ ਜ਼ਿਆਦਾ ਕਾਲੀ ਹੈਗੀ ਹੈ, ਹੈਨਾ। ਇਹਦੇ 'ਚ ਦੋਨੋਂ ਹੀ ਪਿਗਮੈਂਟ ਹੋ ਗਏ, ਐਂਥੋਸਾਇਨਿਨ ਵੀ ਹੋ ਗਿਆ ਤੇ ਇਹਦੇ 'ਚ ਜਿਹੜਾ ਉਹ ਕੈਰੋਟੀਨ ਵੀ ਹੋ ਗਿਆ। ਆਪ ਸੰਤਰੀ ਵੈਰਾਈਟੀ ਹੈਗੀ ਹੈ ਤੇ ਇਹ ਬਿਲਕੁਲ ਹੀ ਟੋਟਲ ਸੰਤਰੀ ਰੰਗ ਦੀ ਹੈ, ਔਰੇਂਜ ਕਲਰ ਦੀ, ਤੇ ਇਹਦੇ ਵਿੱਚ ਸਭ ਤੋਂ ਜ਼ਿਆਦਾ ਕੈਰੋਟੀਨ ਹੈ, ਠੀਕ ਹੈ। ਇਹਦੇ ਵਿੱਚ ਬਹੁਤ ਹਾਈ ਕੈਰੋਟੀਨ ਹੈਗੀ ਹੈ। ਤੇ ਈਵਨ ਤੁਸੀਂ ਇੱਕ ਨਾ ਗਰੁੱਪ ਆਫ ਪਿਗਮੈਂਟਸ ਹੈ ਜਿਹਨੂੰ ਕੈਰੋਟੀਨੋਇਡਸ ਬੋਲਦੇ ਆ, ਤੇ ਉਹਦਾ ਨਾਂ ਕਿਉਂਕਿ ਗਾਜਰਾਂ ਦੇ ਵਿੱਚ ਕੈਰੋਟੀਨ ਬਹੁਤ ਜ਼ਿਆਦਾ ਹੁੰਦਾ ਹੈ ਤੇ ਉਹਨਾਂ ਪਿਗਮੈਂਟਸ ਦਾ ਨਾਂ ਕੈਰੋਟੀਨੋਇਡ ਜਿਹੜਾ ਹੈ ਉਹ ਕੈਰੇਟ ਕਰਕੇ ਪਿਆ ਹੈ। ਅੱਖਾਂ ਦੀ ਰੋਸ਼ਨੀ ਵਾਸਤੇ ਤਾਂ ਸਾਰੀਆਂ ਹੀ ਹੈਗੀਆਂ, ਬਟ ਇਹਦੇ ਵਿੱਚ ਇੱਕ ਇਸ ਤਰ੍ਹਾਂ ਦਾ ਪਿਗਮੈਂਟ ਪਾਇਆ ਜਾਂਦਾ ਹੈ ਜਿਹਦੇ ਨਾਲ ਇਹਦਾ ਰੰਗ ਜਿਹੜਾ ਹੈ ਉਹ ਕਹਿ ਲਓ ਪੀਲਾ ਹੈਗਾ ਹੈ। ਤੁਸੀਂ ਦੇਖ ਰਹੇ ਹੋ ਕਿੰਨਾ ਸੋਹਣਾ ਪੀਲਾ ਹੈਗਾ ਹੈ। ਤੇ ਇਹ ਇਹਦੇ ਵਿੱਚ ਜਿਹੜਾ ਉਹ ਕੰਟੈਂਟ ਹੈਗਾ ਉਹ ਲਿਊਟੀਨ ਹੈ, ਠੀਕ ਹੈ। ਇਹ ਜਿਹੜਾ ਕੰਟੈਂਟ ਹੈ ਇਹ ਕੀ ਕਰਦਾ ਹੈ, ਜਿਵੇਂ ਤੁਸੀਂ ਦੇਖਿਆ ਹੋਣਾ ਜਦੋਂ ਜਦੋਂ ਬੰਦੇ ਦੀ ਏਜ ਵੱਧਦੀ ਹੈ ਤੇ ਉਹਦੇ ਵਿੱਚ ਅੱਖਾਂ ਦੇ ਵਿੱਚ ਖਾਸ ਕਰ ਉਹ ਜਿਹੜਾ ਹੈਗਾ ਮੋਤੀਆਬਿੰਦ ਆ ਜਾਂਦਾ ਹੈ, ਠੀਕ ਹੈ। ਉਹਦੇ 'ਚ ਕੀ ਹੁੰਦਾ, ਇੱਕ ਅੱਖਾਂ ਦੇ ਵਿੱਚ ਮੈਂਬਰੇਨ ਹੁੰਦੀ ਹੈ ਜਿਹਦੇ ਨਾਲ ਜਿਹੜਾ ਕਿ ਡੀਜਨਰੇਟ ਹੋ ਜਾਂਦੀ ਹੈ, ਖਤਮ ਹੋ ਜਾਂਦੀ ਹੈ, ਏਜਿੰਗ ਹੋ ਜਾਂਦੀ ਹੈ ਉਹਦੀ, ਇਹ ਉਹਦੇ ਬਣਨ ਦੇ ਵਿੱਚ ਮਦਦਗਾਰ ਹੁੰਦਾ ਹੈ। ਤੁਹਾਡੀ ਮਦਦ ਕਰਦੀ ਹੈ, ਠੀਕ ਹੈ।
ਜਿਵੇਂ ਜ਼ਿਆਦਾ ਬਲੈਕ ਬਿਊਟੀ ਗਾਜਰ ਹੈ।
ਜਿਹੜੀ ਬਲੈਕ ਬਿਊਟੀ ਇਹਦੇ ਚ ਐਂਥੋਸਾਇਨਿਨ ਹੈ, ਜਿਵੇਂ ਕਿ ਮੈਂ ਤੁਹਾਨੂੰ ਕਿਹਾ ਇਹ ਰਿਚ ਹੈ, ਮਤਲਬ ਕਾਫੀ ਜ਼ਿਆਦਾ ਇਹਦੇ ਚ ਐਂਥੋਸਾਇਨਿਨ ਪ੍ਰੈਜ਼ੈਂਟ ਹੈ, ਜਿਹੜਾ ਕਿ ਕੈਂਸਰ ਵਰਗੀ ਜਿਹੜੀ ਬਿਮਾਰੀਆਂ ਹੈ ਉਹਦੇ ਵਿੱਚ ਜਿਹੜਾ ਉਹ ਉਹਨਾਂ ਦੀ ਲੜਨ ਦੇ ਵਿੱਚ ਜਿਹੜਾ ਉਹ ਸਹਾਇਕ ਹੁੰਦਾ ਹੈ। ਜਦੋਂ ਕਿ ਜਿਹੜੀ ਲਿਊਟੀਨ, ਜਿਹੜੀ ਪੀਲੇ ਰੰਗ ਦੀ ਗਾਜਰ ਹੈ, ਉਹਦੇ 'ਚ ਜਿਹੜਾ ਹੈ ਉਹ ਜਿਹੜਾ ਲਿਊਟੀਨ ਪਿਗਮੈਂਟ ਹੈ ਉਹ ਸਾਡੇ ਅੱਖਾਂ ਦੇ ਵਿੱਚ ਇੱਕ ਮੈਕਿਊਲੀਅਰ ਮੈਂਬਰੇਨ ਹੁੰਦੀ ਹੈ, ਜਿਹੜੀ ਕਿ ਇੱਕ ਤੁਸੀਂ ਕਹਿ ਲਓ ਜਿਵੇਂ ਮੋਤੀਆਬਿੰਦ ਵਗੈਰਾ ਹੁੰਦਾ ਹੈ ਲੋਕਾਂ ਨੂੰ, ਇੱਕ ਝਿੱਲੀ ਜਿਹੜੀ ਹੈ ਉਹ ਡੀਜਨਰੇਟ ਹੋ ਜਾਂਦੀ ਹੈ ਜਿਸ ਕਰਕੇ ਹੁੰਦਾ ਹੈ। ਇਹ ਉਸ ਝਿੱਲੀ ਨੂੰ ਬਣਨ ਦੇ ਵਿੱਚ ਜਿਹੜੀ ਉਹ ਮਦਦਗਾਰ ਹੁੰਦੀ ਹੈ, ਇਸ ਕਰਕੇ ਇਹ ਇਹਦਾ ਉਹ ਜਿਹੜਾ ਹੈ ਉਹਦੇ 'ਚ ਜ਼ਿਆਦਾ ਰੋਲ ਨਿਭਾਉਂਦੀ ਹੈ, ਠੀਕ ਹੈ। ਫਿਰ ਜਿਹੜੀ ਸਾਡੀ ਪੰਜਾਬ ਜਾਮਣੀ ਕਿਸਮ ਹੈ, ਹੈ ਨਾ, ਉਹਦੇ ਵਿੱਚ ਜਿਹੜਾ ਹੈ ਉਹ ਐਂਥੋਸਾਇਨਿਨ ਵੀ ਹੈ ਤੇ ਉਹਦੇ ਵਿੱਚ ਲਾਈਕੋਪੀਨ ਵੀ ਹੈ ਤੇ ਉਹਦੇ ਵਿੱਚ ਜਿਹੜਾ ਕੈਰੋਟੀਨ ਵੀ ਹੈ, ਠੀਕ ਹੈ। ਤੇ ਜਦੋਂ ਅਸੀਂ ਜੂਸ ਵਗੈਰਾ ਬਣਾਉਂਦੇ ਹਾਂ, ਕਈ ਵਾਰ ਜਿਵੇਂ ਕਾਲੀ ਗਾਜਰ ਲੋਕੀ ਬਹੁਤਾ ਜ਼ਿਆਦਾ ਖਾਣਾ ਪਸੰਦ ਨਹੀਂ ਕਰਦੇ ਕਿ ਕਹਿੰਦੇ ਵੀ ਮੂੰਹ ਕਾਲਾ ਹੋ ਗਿਆ, ਅੰਦਰੋਂ ਜੀਭ ਕਾਲੀ ਹੋ ਜਾਂਦੀ, ਕਿਉਂਕਿ ਇਹਦੇ ਚ ਇੰਨਾ ਹਾਈ ਐਂਥੋਸਾਇਨਿਨ ਹੈ, ਠੀਕ ਹੈ। ਤਾਂ ਉਹ ਥੋੜੀ ਇਹਦੇ ਚ ਮਾਤਰਾ ਘਟਾ ਕੇ ਅਸੀਂ ਜਿਹੜੀ ਹੈ ਨਵੀਂ ਜਿਹੜੀ ਹੈ ਕਿਸਮ ਜਿਹੜੀ ਹੈ ਤਿਆਰ ਕੀਤੀ ਹੈ, ਜਿਹਦੇ ਵਿੱਚ ਕੀ ਸਾਰੇ ਹੀ ਕੰਪੋਨੈਂਟ ਜਿਹੜੇ ਥੋੜੀ ਥੋੜੀ ਮਾਤਰਾ ਦੇ ਵਿੱਚ ਹੈ, ਤਾਂ ਕਿ ਉਹ ਹਰੇਕ ਕੰਪੋਨੈਂਟ ਬੰਦੇ ਨੂੰ ਮਿਲ ਸਕੇ।
ਮੈਮ।